ਇਸ ਵਕਤ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। D I G Ropar range Harcharan Singh Bhullar, ਜਿਨ੍ਹਾਂ ਨੂੰ ਪਤਾ ਲੱਗਿਆ ਹੁਣੇ-ਹੁਣੇ ਕਿ C B I ਨੇ ਹਿਰਾਸਤ ਦੇ ਵਿੱਚ ਲੈ ਲਿਆ, ਪਰ ਇਹ ਮਾਮਲਾ ਕਿਸ ਨਾਲ ਜੁੜਿਆ ਹੋਇਆ ਹੈ? ਬਹੁਤ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦੇ ਇੱਕ ਵੱਡੇ ਅਧਿਕਾਰੀ C B I ਦੇ ਸ਼ਿਕੰਜੇ ਦੇ ਵਿੱਚ ਹੋਣ ਜਾਂ ਨਿਸ਼ਾਨੇ ਦੇ ਉੱਤੇ ਹੋਣ, ਬੜੇ ਮਾਇਨੇ ਰੱਖਦੀ ਹੈ ਖਬਰ। ਔਰ ਨਾਲ ਹੀ ਇਸ ਬਾਰੇ ਹੋਰ ਵੀ ਜਾਣਕਾਰੀ ਲੈਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦਰਅਸਲ ਇਹ ਮਾਮਲੇ ਦੀਆਂ ਜੜ੍ਹਾਂ ਕਿਸ ਪਾਸੇ ਜੁੜੀਆਂ ਨੇ, ਕੀ ਇਹ ਰਿਸ਼ਵਤਖੋਰੀ ਨਾਲ ਜੁੜਿਆ ਮਾਮਲਾ ਹੈ ਜਾਂ ਕੋਈ ਹੋਰ ਉੱਨੀ ਇੱਕੀ ਹੋਈ ਹੈ ਜਿਸ ਦੇ ਕਰਕੇ C B I ਦੇ ਨਿਸ਼ਾਨੇ ਤੇ ਆ ਗਏ ਰੋਪੜ ਰੇਂਜ ਦੇ ਅਧਿਕਾਰੀ D I G Harcharan Singh Bhullar. ਇਸ ਵਕਤ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਵੀ ਫੋਨ ਦੇ ਉੱਤੇ ਜੁੜੇ ਹੋਏ ਨੇ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਦਰਅਸਲ ਅਚਾਨਕ ਇਸ ਤਰ੍ਹਾਂ ਦੀ ਛਾਪੇਮਾਰੀ ਔਰ ਅਚਾਨਕ ਹਿਰਾਸਤ ਦੀਆਂ ਖਬਰਾਂ ਆਈਆਂ ਨੇ, ਉਸ ਬਾਰੇ ਅਸੀਂ ਜਾਣਾਂਗੇ। ਆ ਭੁੱਲਰ ਸਾਹਿਬ, ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਉਸ ਵਿੱਚ ਇਹ ਤਾਂ ਪੱਕਾ ਪਤਾ ਲੱਗ ਗਿਆ ਕਿ C B I ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ, ਪਰ ਮਾਮਲਾ ਕਿਸ ਨਾਲ ਜੁੜਿਆ ਹੋਇਆ ਹੈ?
ਦੇਖੋ ਸੰਦੀਪ, ਜੋ ਜਾਣਕਾਰ ਦੱਸਦੇ ਨੇ, ਸਾਢੇ ਕੀ ਬਾਰਾਂ ਵਜੇ ਦੇ ਕਰੀਬ ਸੀਬੀਆਈ ਦੇ ਪੰਜ ਛੇ ਜਿਹੜੇ ਆਫੀਸਰ ਨੇ, ਉਹ ਹਰਚਰਨ ਜਿਹੜੇ DIG ਰੋਪੜ ਰੇਂਜ ਨੇ ਹਰਚਰਨ ਸਿੰਘ ਭੁੱਲਰ, ਉਹਨਾਂ ਨੂੰ ਇੱਕ ਟਰੈਪ ਪਹਿਲਾਂ ਹੀ ਵਿਛਾਇਆ ਸੀ, ਜਿਸ ਟਰੈਪ ਦੇ ਵਿੱਚ ਹਰਚਰਨ ਸਿੰਘ ਜਿਹੜੇ ਭੁੱਲਰ DIG ਰੋਪੜ ਰੇਂਜ ਉਹ ਫਸ ਚੁੱਕੇ ਨੇ। ਹੁਣ ਸਵਾਲ ਹੈ ਕਿ ਕਿਉਂਕਿ ਜਿਹੜੀ ਸੀਬੀਆਈ ਆ ਉਹ ਜੇ ਸਟੇਟ ਦੇ ਵਿੱਚ ਜਾ ਕੇ ਕਿਸੇ ਨੂੰ ਅਰੈਸਟ ਕਰਦੀ ਹੈ ਤੇ ਪਰਮਿਸ਼ਨ ਲੈਣੀ ਪੈਂਦੀ ਹੈਗੀ ਹੈ, ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਬਣ ਗਈ ਤੇ ਬਹੁਤ ਸਾਰੇ ਨਾਨ ਬੀਜੇਪੀ ਜਿਹੜੀ ਸਟੇਟ ਰੂਲ ਸੀ ਉਹਨਾਂ ਨੇ ਬਿੱਲ ਜੇ ਪਾਸ ਕਰ ਦਿੱਤੇ ਸੀਗੇ, ਜੇ ਸੀਬੀਆਈ ਨੇ ਕਿਸੇ ਨੂੰ ਅਰੈਸਟ ਕਰਨਾ ਹੈਗਾ ਜਾਂ ਜਿਹੜਾ ਕਿਸੇ ਨੂੰ ਗ੍ਰਿਫਤਾਰ ਕਰਨਾ ਹੈਗਾ, ਉਹਨੂੰ ਤੁਸੀਂ ਦੂਜੇ ਉਹ ਸੇਮ ਸੂਬੇ ਦੇ ਵਿੱਚੋਂ ਨਹੀਂ ਕਰ ਸਕਦੇ। ਤੇ ਹੁਣ ਸਵਾਲ ਸਭ ਤੇ ਜਾਂ ਤੇ ਇਹਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ ਹੋਊਗਾ ਜਾਂ ਕਿਸੇ ਹੋਰ ਸਟੇਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੋਊਗਾ, ਪੰਜਾਬ ਚੋਂ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਇਹ ਆਪਣੇ ਆਪ 'ਚ ਇੱਕ ਟੈਕਨੀਕਲ ਤੌਰ ਤੇ ਸਮਝਣਾ ਪਏਗਾ।
ਜੀ।
ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਇਹਨੂੰ ਸੀਬੀਆਈ ਨੇ ਹਰਿਆਣਾ ਤੋਂ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਗਿਆ, ਤੇ ਲਾਜ਼ਮੀ ਤੌਰ ਤੇ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਹੈ ਤੇ ਸੀਬੀਆਈ ਨੂੰ ਕੋਈ ਸਮੱਸਿਆ ਨਹੀਂ ਆਈ ਹੋਏਗੀ।
ਹੂੰ ਹੂੰ
ਲੇਕਿਨ ਇਹ ਕਿ ਇੱਕ ਸੀਨੀਅਰ ਆਫੀਸਰ DIG ਰੈਂਕ ਹੋਵੇ ਤੇ ਆਖਰ ਅਜਿਹੇ ਟਰੈਪ ਦੇ ਵਿੱਚ ਫਸ ਗਿਆ ਤੇ ਜਿਹੜਾ ਸੀਬੀਆਈ ਨੇ ਜਿਹੜਾ ਟਰੈਪ ਵਿਛਾਇਆ ਸੀ ਤੇ ਉਹ ਜਿਹੜਾ ਵਾ ਸਾਹਮਣੇ ਉਹ ਆ ਗਿਆ ਤੇ ਉਹ ਹਰਚਰਨ ਸਿੰਘ ਭੁੱਲਰ ਜਿਹੜਾ ਵਾ ਬੁਰੀ ਤਰ੍ਹਾਂ ਫਸ ਚੁੱਕਾ। ਹੁਣ ਇਹ ਦੇਖਦੇ ਕਿ ਜਿਹੜੀ ਸਥਿਤੀ ਜਿਹੜੀ ਸਪਸ਼ਟ ਹੋ ਜਾਊਗੀ ਕਿ ਆਖਰ ਇਹ ਟਰੈਪ ਕਿਹਨੇ ਵਿਛਾਇਆ ਸੀ, ਕੀ ਮਸਲਾ ਸੀ, ਕਿਉਂ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਕਈ ਕਹਿ ਰਹੇ ਕਿ ਰਿਸ਼ਵਤ ਦੇ ਮਸਲੇ ਦੇ ਵਿੱਚ ਆ, ਲੇਕਿਨ ਹਲੇ ਸੀਬੀਆਈ ਨੇ ਆਪਣੇ ਤੌਰ ਤੇ ਪੁਸ਼ਟੀ ਨਹੀਂ ਕੀਤੀ ਹੈਗੀ।
ਜੀ ਹੂੰ
ਲੇਕਿਨ ਦੂਜੇ ਪਾਸੇ ਹੈ ਕਿ ਇਹਨੂੰ ਹਰਚਰਨ ਸਿੰਘ ਭੁੱਲਰ ਨੂੰ ਜ਼ਰੂਰ ਸੀਬੀਆਈ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਸ਼ਾਮ ਤੱਕ ਹੋ ਸਕਦਾ ਕਿ ਇਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਦੀ ਜਿਹੜੀ ਆ ਹਰਚਰਨ ਭੁੱਲਰ ਹੋਣਾ ਦੀ ਜਿਹੜੀ ਅਰੈਸਟ ਵੀ ਪਾਈ ਜਾ ਸਕਦੀ ਹੈ।
ਸੀਬੀਆਈ ਨੇ ਜਿਵੇਂ ਖੁਦ ਪੁਸ਼ਟੀ ਹਾਲੇ ਨਹੀਂ ਕੀਤੀ ਕਿ ਕੇਸ ਸੰਬੰਧਿਤ ਕਿਸ ਨਾਲ ਹੈ, ਪਰ ਜਦੋਂ ਪੰਜਾਬ ਪੁਲਿਸ ਦੇ ਅੰਦਰ ਜਾਂ ਪੰਜਾਬ ਦੇ ਸੀਨੀਅਰ ਆਈਏਐਸ ਅਧਿਕਾਰੀਆਂ ਨੂੰ ਦੇ ਖਿਲਾਫ ਕਾਰਵਾਈ ਕੀਤੀ ਗਈ ਤਾਂ ਪੰਜਾਬ ਸਰਕਾਰ ਨੇ ਬਕਾਇਦਾ ਉਸ ਦੇ ਪ੍ਰੈਸ ਨੋਟ ਜਾਰੀ ਕੀਤੇ। ਇਹ ਉਸੇ ਦੇ ਵਿੱਚੋਂ ਕੜੀ ਨਾਲ ਜੁੜੀ ਕੋਈ ਕੜੀ ਹੋ ਸਕਦੀ ਹੈ ਜਾਂ ਇਹਨੂੰ ਵੱਖਰੇ ਤੌਰ ਤੇ ਵੇਖਿਆ ਜਾਵੇ? ਕਿਉਂਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਵੱਡੇ ਅਧਿਕਾਰੀਆਂ ਤੇ ਕਾਰਵਾਈ ਹੁਣ ਤੱਕ ਕਰਨ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਵਿਜੀਲੈਂਸ ਦੇ ਚੀਫ ਤੱਕ ਨੂੰ ਬਦਲ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ। ਇਹ ਵੱਡੀਆਂ ਕਾਰਵਾਈਆਂ ਸੀ ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਇਹ ਕਾਰਵਾਈ ਵੇਖਣ ਨੂੰ ਮਿਲੀ, ਹਾਲਾਂਕਿ ਸੀਬੀਆਈ ਨੇ ਕੀਤੀ ਹੈ।
ਤੇ ਦੇਖੋ, ਕਿਉਂਕਿ ਉਹ ਪੰਜਾਬ ਸਰਕਾਰ ਦਾ ਇੱਕ ਆਪਣਾ ਸੀ, ਉਹ ਉਹਨਾਂ ਨੇ ਤੇ ਬਹੁਤ ਸਾਰੇ ਐਮਐਲਏ ਤੇ ਮੰਤਰੀ ਵੀ ਫੜ ਲਏ ਸੀ, ਲੇਕਿਨ ਇਹ ਕਿਉਂਕਿ ਸੈਂਟਰ ਦੀ ਏਜੰਸੀ ਹੈ ਸੀਬੀਆਈ, ਤੇ ਸੀਬੀਆਈ ਨੂੰ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਜਿਹੜੀ ਸ਼ਿਕਾਇਤ ਮਿਲੀ ਹੋਊਗੀ। ਉਸ ਤੋਂ ਬਾਅਦ ਕਿਉਂਕਿ ਕਿਸੇ ਨੂੰ ਸੀਬੀਆਈ ਡਾਇਰੈਕਟ ਤੇ ਕਿਸੇ ਨੂੰ ਫੜਦੀ ਨਹੀਂ, ਪੁਣ ਛਾਣ ਕਰਦੀ ਹੈਗੀ ਹੈ ਨਾ, ਫਿਰ ਪੂਰੀ ਪੜਤਾਲ ਕਰਦੀ ਹੈ। ਪੜਤਾਲ ਕਰਨ ਤੋਂ ਬਾਅਦ ਜਿਹੜਾ ਮਸਲਾ ਵਾ ਉਹ ਜਿਹੜਾ ਅੱਗੇ ਜਾ ਕੇ ਨਿਕਲਦਾ ਹੈਗਾ। ਇਸ ਕਰਕੇ ਜ਼ਰੂਰ ਉਹਨਾਂ ਨੇ ਪਹਿਲਾਂ ਸ਼ਿਕਾਇਤ ਕਿਸੇ ਨੇ ਦਿੱਤੀ ਹੋਊਗੀ, ਉਹਨਾਂ ਨੇ ਟਰੈਪ ਵਿਛਾਇਆ ਹੋਊਗਾ, ਜੇ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਗਿਆ ਹੋਊਗਾ। ਤੇ ਇਸ ਕਰਕੇ ਫਿਲਹਾਲ ਇਹ ਕਹਿਣਾ ਮੁਸ਼ਕਲ ਹੋਊਗਾ ਕਿ ਇਹਨਾਂ ਨੂੰ ਫੜਿਆ ਗਿਆ, ਉਹ ਕਿੰਨੀ ਰਕਮ ਸੀ ਜਾਂ ਕਿਹੜਾ ਕੇਸ ਸੀ ਨਾ।
ਹੂੰ ਹੂੰ
ਇਹ ਅਜੇ ਡਿਟੇਲ ਜਿਹੜੀ ਹੈ ਸ਼ਾਮ ਤੱਕ ਜਿਹੜੀ ਜਿਹੜੀ ਸਥਿਤੀ ਜਿਹੜੀ ਸਪਸ਼ਟ ਹੋ ਜਾਊਗੀ। ਲੇਕਿਨ ਪੰਜਾਬ ਸਰਕਾਰ ਵਾਸਤੇ, ਪੰਜਾਬ ਪੁਲਿਸ ਵਾਸਤੇ ਇੱਕ ਵੱਡਾ ਝਟਕਾ, ਕਿਉਂਕਿ ਪੰਜਾਬ ਪੁਲਿਸ ਅਕਸਰ ਜਾਂ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਅਸੀਂ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਮਸਲੇ ਦੇ ਵਿੱਚ, ਲੇਕਿਨ ਅਗਰ ਪੰਜਾਬ ਸਰਕਾਰ ਦਾ ਜਾਂ ਪੰਜਾਬ ਪੁਲਿਸ ਦਾ ਇੱਕ ਡੀਆਈਜੀ ਰੈਂਕ ਨੂੰ ਸੀਬੀਆਈ ਜਿਹੜੀ ਹੈ ਗ੍ਰਿਫਤਾਰ ਕਰ ਲੈਂਦੀ ਹੈਗੀ, ਤੇ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਵਾਸਤੇ ਵੀ ਇੱਕ ਕਰਾਰੀ ਚਪੇੜ ਹੈ ਕਿ ਕਿਵੇਂ ਤੁਹਾਡੇ ਜਿਹੜੇ ਆਫੀਸਰ ਨੇ ਉਹ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਫਸੇ ਹੋਏ ਨੇ।
ਹੂੰ ਜੀ
ਹਾਲਾਂਕਿ ਹਲੇ ਤੱਕ ਨਾ ਤੇ ਹਰਚਰਨ ਸਿੰਘ ਭੁੱਲਰ ਹੋਣਾ ਦੇ ਪਰਿਵਾਰ ਵੱਲੋਂ ਨਾ ਸੀਬੀਆਈ ਵੱਲੋਂ ਕੋਈ ਪੁਸ਼ਟੀ ਕੀਤੀ ਗਈ ਹੈ ਕਿ ਕਿਉਂ ਫੜਿਆ ਗਿਆ, ਕਿਹੜਾ ਮਸਲਾ ਸੀ, ਲੇਕਿਨ ਮਸਲਾ ਗੰਭੀਰ ਜਿਹੜਾ ਵਾ ਉਹ ਕਾਫੀ ਬਣ ਚੁੱਕਾ ਹੈ।
ਜੀ ਤਾਂ ਹਰਚਰਨ ਸਿੰਘ ਭੁੱਲਰ ਡੀਆਈਜੀ ਜਿਹੜੇ ਰੋਪੜ ਰੇਂਜ ਨੇ, ਇਸ ਤੋਂ ਪਹਿਲਾਂ ਉਹਨਾਂ ਨੇ ਕਈ ਥਾਵਾਂ ਦੇ ਉੱਤੇ ਸੇਵਾਵਾਂ ਨਿਭਾਈਆਂ ਨੇ, ਇੱਥੋਂ ਤੱਕ ਕਿ ਪਟਿਆਲਾ ਦੇ ਵਿੱਚ ਵੀ, ਹੋਰਨਾਂ ਥਾਵਾਂ ਤੇ। ਤਾਂ ਇਸ ਤੋਂ ਪਹਿਲਾਂ DIG ਰੋਪੜ ਰੇਂਜ ਦੇ ਬਾਰੇ ਉਹਨਾਂ ਦੇ ਜਦੋਂ ਉਹ ਐਸਐਸਪੀ ਵੀ ਹੁੰਦੇ ਸੀ, ਕੋਈ ਇਸ ਤਰ੍ਹਾਂ ਦੀ ਪਹਿਲਾਂ ਕਦੇ ਸ਼ਿਕਾਇਤ ਆਈ ਸੀ ਇਹਨਾਂ ਦੇ ਖਿਲਾਫ?
ਲੇਕਿਨ ਫਿਲਹਾਲ ਕਿਉਂਕਿ ਇੱਕ ਇਹ ਪੀਪੀਐਸ ਆਫੀਸਰ ਸਨ, ਇਹਨਾਂ ਦੇ ਫਾਦਰ ਵੀ ਪੰਜਾਬ ਦੇ ਵਿੱਚ ਡੀਜੀਪੀ ਰਹਿ ਚੁੱਕੇ ਨੇ, ਮੈਲ ਸਿੰਘ ਭੁੱਲਰ ਹੋਣਾ ਦੇ ਲੜਕੇ ਨੇ।
ਜੀ
ਹਰਚਰਨ ਸਿੰਘ ਭੁੱਲਰ ਡੀਐਸਪੀ ਭਰਤੀ ਹੋਏ ਸੀ, ਫਿਰ ਆਈਪੀਐਸ ਪ੍ਰਮੋਟ ਹੋ ਗਏ। ਫਿਰ ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਲੱਗੇ ਰਹੇ ਨੇ, ਮਾਨਸਾ ਲੱਗੇ ਰਹੇ, ਰੋਪੜ ਲੱਗੇ ਨੇ, ਹੋਰ ਵੀ ਬੜੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਲੱਗੇ ਰਹੇ। ਫਿਰ ਆਈਪੀਐਸ ਬਣ ਗਏ, ਅਹੁਦਾ ਵੱਡਾ ਹੋ ਗਿਆ ਡੀਆਈਜੀ, ਤੇ ਹੁਣ ਰੋਪੜ ਜਿਹੜੇ ਨੇ ਰੇਂਜ ਦੇ ਇਹ ਜਿਹੜੇ ਨੇ ਇਹ ਡੀਆਈਜੀ ਨੇ, ਤੇ ਜਿਹਦੇ ਚੱਲਦਾ ਇਹ ਜਿਹੜਾ ਵਾ ਹੁਣ ਇਹਨਾਂ ਇੱਥੇ ਰੋਪੜ ਡੀਆਈਜੀ ਰੇਂਜ ਜਿਹਦੇ ਚ ਮੋਹਾਲੀ ਆ ਜਾਂਦਾ, ਰੋਪੜ ਆ ਜਾਂਦਾ, ਤਿੰਨ ਜ਼ਿਲ੍ਹੇ ਆ ਜਾਂਦੇ ਹੈਗੇ ਨੇ, ਤੇ ਉਹਦੇ ਜ਼ਿੰਮੇਵਾਰ ਆਫੀਸਰ ਇਹਦੇ ਥੱਲੇ ਤਿੰਨ ਐਸਐਸਪੀ ਸੀ।
ਹੂੰ ਜੀ
ਪਹਿਲਾਂ ਤੇ ਕੋਈ ਇਦਾਂ ਦਾ ਮਸਲਾ ਨਹੀਂ ਸੀ, ਲੇਕਿਨ ਹੁਣ ਜਦੋਂ ਸੀਬੀਆਈ ਕੋਲ ਮਸਲਾ ਪਹੁੰਚੇ ਤੇ ਲਾਜ਼ਮੀ ਤੌਰ ਤੇ ਚਿਹਰਾ ਬੇਨਕਾਬ ਹੋ ਗਿਆ। ਲੇਕਿਨ ਫਿਲਹਾਲ ਜਿਹੜਾ ਵਾ ਕਿ ਕੋਈ ਸੀਬੀਆਈ ਸ਼ਾਮ ਤੱਕ ਅਰੈਸਟ ਵੀ ਪਾ ਸਕਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਸੀਬੀਆਈ ਰਸਮੀ ਤੌਰ ਤੇ ਆਪਣੀ ਜਾਣਕਾਰੀ ਵੀ ਭੇਜ ਦੇਗੀ ਕਿ ਕਿਸ ਮਸਲੇ ਦੇ ਵਿੱਚ ਜਿਹੜਾ ਵਾ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਸ਼ੁਕਰੀਆ ਜੀ।